ਰਾਜਵੀਰ ਜਵੰਦਾ ਹੋਣਾ ਨੂੰ ਹਸਪਤਾਲ ਦੇ ਵਿੱਚ ਅੱਜ 8 ਦਿਨ ਹੋ ਚੁਕੇ ਨੇ ਹਰ ਕਿਸੇ ਦੇ ਮਨ ਦੇ ਵਿੱਚ ਇਹ ਹੀ ਚੱਲ ਰਿਹਾ ਕਿ ਕਦੋਂ ਹਸਪਤਾਲ ਤੋਂ ਚੰਗੀ ਖਬਰ ਆਵੇ ਔਰ ਇਹਦੇ ਨਾਲ ਇਹ ਵੀ ਸਵਾਲ ਬਣਿਆ ਹੋਇਆ ਕਿ 8 ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਹੋਣਾ ਨੂੰ ਅਜੇ ਤੱਕ ਹੋਸ਼ ਕਿਉਂ ਨਹੀਂ ਆਏ ਕਿਉਂਕਿ ਵੈਂਟੀਲੇਟਰ ਸਪੋਰਟ ਤੇ ਇਸ ਵੇਲੇ ਰਾਜਵੀਰ ਜਵੰਦਾ ਹੈਗੇ ਨੇ ਹਰ ਕੋਈ ਜਾਨਣਾ ਚਾਹੁੰਦਾ ਕਿ ਕੀ ਕੋਈ ਸੁਧਾਰ ਹੋ ਰਿਹਾ ਸਿਹਤ ਦੇ ਵਿੱਚ ਕਿਉਂਕਿ ਜਿਹੜਾ ਮੈਡੀਕਲ ਬਲੇਟਨ ਹਸਪਤਾਲ ਦੇ ਵੱਲੋਂ ਜਾਰੀ ਕੀਤਾ ਜਾ ਰਿਹਾ ਉਹਦੇ ਵਿੱਚ ਹਾਲਤ ਜਿਹੜੀ ਹੈ ਕ੍ਰਿਟੀਕਲ ਦੱਸੀ ਜਾ ਰਹੀ ਹੈ ਅੱਗੇ ਕੀ ਹੋਏਗਾ ਹੁਣ ਹਸਪਤਾਲ ਦੇ ਵੱਲੋਂ ਅੱਗੇ ਕੀ ਪ੍ਰੋਸੈਸ ਜਿਹੜਾ ਕੀਤਾ ਜਾਏਗਾ ਕਿਉਂਕਿ ਜਿਹੜੀ ਇੰਜਰੀ ਉਹਨਾਂ ਦੇ ਦੱਸੀ ਜਾ ਰਹੀ ਹੈ ਉਹ ਬੜੀ ਸੀਰੀਅਸ ਹੈਗੀ ਹੈ ਮੇਰੇ ਨਾਲ ਨਿਊਰੋ ਸਰਜਨ ਗਲੋਬਲ ਹਸਪਤਾਲ ਤੋਂ ਨਰਿੰਦਰ ਸਿੰਘ ਪੱਟੀ ਜੀ ਮੌਜੂਦ ਹੈਗੇ ਨੇ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਜਿਵੇਂ 8 ਦਿਨ ਦਾ ਸਮਾਂ ਹੋ ਗਿਆ ਹੁਣ ਕਿੰਨਾ ਸਮਾਂ ਜਿਹੜਾ ਉਹ ਵੈਂਟੀਲੇਟਰ ਤੇ ਹੋਰ ਲੱਗ ਸਕਦਾ ਹੈ ਜਾਂ ਅੱਗੇ ਕੀ ਹਾਲਤ ਹੈ ਜਿਹੜੀ ਇਸ ਵੇਲੇ ਰਾਜਵੀਰ ਜਵੰਦਾ ਦੀ ਹੋਵੇਗੀ ਤਾਂ ਡਾਕਟਰ ਸਾਹਿਬ ਧੰਨਵਾਦ ਪਹਿਲਾਂ ਤਾਂ ਸਮਾਂ ਦਿੱਤਾ ਤੁਸੀਂ ਹਰ ਕਿਸੇ ਦੇ ਮਨ ਚ ਇਹੀ ਸਵਾਲ ਇਸ ਵੇਲੇ ਚੱਲ ਰਿਹਾ ਕਿ 8 ਦਿਨ ਹੋ ਗਏ ਨੇ ਰਾਜਵੀਰ ਜਵੰਤਾ ਹੁਣਾ ਦੀ ਸਿਹਤ ਦੇ ਵਿੱਚ ਅਜੇ ਕੋਈ ਸੁਧਾਰ ਨਜ਼ਰ ਨਹੀਂ ਆ ਰਿਹਾ ਕੀ ਹਾਲਤ ਹੈਗੀ ਇਸ ਵੇਲੇ ਅ ਪਹਿਲਾਂ ਤਾਂ ਇਹੀ ਸਸਤੀ ਗੱਲ ਸਾਰਿਆਂ ਨੂੰ ਅ ਪਹਿਲਾਂ ਤਾਂ ਇਹੀ ਮੈਂ ਕਹਿਣਾ ਚਾਹੂੰਗਾ ਕਿ ਅਸੀਂ ਸਾਰੇ ਰਾਜਵੀਰ ਦੀ ਤੰਦਰੁਸਤੀ ਤੇ ਉਹਨਾਂ ਦੀ ਸਿਹਤ ਲਈ ਪ੍ਰਾਰਥਨਾ ਕਰ ਰਹੇ ਹਾਂ ਸਾਰੇ ਪੰਜਾਬ ਵਾਸੀ ਉਹਨਾਂ ਲਈ ਕਰ ਰਹੇ ਹਾਂ ਤੇ ਰੱਬ ਕਰੇ ਉਹ ਛੇਤੀ ਤੋਂ ਛੇਤੀ ਠੀਕ ਹੋਣ ਅ ਕੰਡੀਸ਼ਨ ਜੋ ਪਤਾ ਲੱਗ ਰਹੀ ਹੈ ਜੀ ਜੋ ਬੁਲੇਟਿਨਸ ਤੋਂ ਆ ਰਿਹਾ ਹੈ ਜੋ ਨਿਊਜ਼ ਚੈਨਲਸ ਥਰੂ ਪਤਾ ਲੱਗ ਰਿਹਾ ਹੈ ਕਿ ਕੰਡੀਸ਼ਨ ਉਹਨਾਂ ਦੀ ਕ੍ਰਿਟੀਕਲ ਹੈ ਖੁਸ਼ ਖਬਰਾਂ ਦੇ ਵਿੱਚ ਇਹ ਆਇਆ ਹੈ ਕਿ ਉਹਨਾਂ ਦੇ ਬ੍ਰੇਨ ਦੇ ਸਕੈਨਸ ਔਰ ਜੋ ਸਪਾਈਨ ਦੇ ਸਕੈਨਸ ਹੈ ਹੋ ਚੁੱਕੇ ਹਨ ਬ੍ਰੇਨ ਦੇ ਵਿੱਚ ਕਹਿੰਦੇ ਹੈ ਕਿ ਸ਼ਾਇਦ ਆਕਸੀਜਨ ਨਹੀਂ ਪਹੁੰਚ ਪਾਇਆ ਉਸ ਕਰਕੇ ਬ੍ਰੇਨ ਨੂੰ ਕਾਫੀ ਡੈਮੇਜ ਹੋ ਗਿਆ ਹੈ ਦੂਸਰੀ ਗੱਲ ਜੋ ਉਹਨਾਂ ਨੇ ਖਾਸ ਦੱਸੀ ਗਈ ਹੈ ਕਿ ਉਹਨਾਂ ਦੀ ਸਰਵਾਈਕਲ ਸਪਾਈਨ ਦੇ ਵਿੱਚ ਇੰਜਰੀ ਹੈ ਸਰਵਾਈਕਲ ਸਪਾਈਨ ਦਾ ਮੇਰਾ ਮਤਲਬ ਹੈ ਜੋ ਸਾਡੇ ਧੌਣ ਵਾਲੇ ਮੰਨ ਕੇ ਹੁੰਦੇ ਉਹਨਾਂ ਦੀ ਇੰਜਰੀ ਹੋਈ ਹੈ ਤੇ ਦੂਸਰਾ ਇੱਕ ਆਪਾਂ ਕਹਿੰਦੇ ਡੋਰਸਲ ਸਪਾਈਨ ਡੋਰਸਲ ਸਪਾਈਨ ਦਾ ਮਤਲਬ ਹੁੰਦਾ ਹੈ ਜੋ ਸਾਡੇ ਪਿੱਠ ਦੇ ਵਿਚਕਾਰ ਵਾਲੇ ਮੰਨ ਕੇ ਹਨ ਉਹਨਾਂ ਦੋ ਜਗ੍ਹਾ ਤੇ ਵੀ ਉਹਨਾਂ ਨੂੰ ਕਾਫੀ ਸੱਟ ਲੱਗੀ ਹੈ ਇਹ ਸਾਰੀ ਸੱਟਾਂ ਮਿਲਾ ਕੇ ਜੋ ਹੈ ਇਹ ਪੇਸ਼ੈਂਟ ਦੀ ਕੰਡੀਸ਼ਨ ਨੂੰ ਕਾਫੀ ਕ੍ਰਿਟੀਕਲ ਬਣਾ ਦਿੰਦੇ ਆ ਤਾਂ ਹੋ ਸਕਦਾ ਇਸ ਕਰਕੇ ਹੀ ਇੰਨਾ ਟਾਈਮ ਲੱਗ ਰਿਹਾ ਹੈ ਠੀਕ ਹੈ ਡਾਕਟਰ ਸਾਹਿਬ ਜਿਵੇਂ ਇਹ ਇੰਜਰੀਜ਼ ਹੋਈਆਂ ਨੇ ਇਹ ਇੱਕ ਇੱਕ ਕਰਕੇ ਟ੍ਰੀਟਮੈਂਟ ਇਹਦਾ ਚੱਲਦਾ ਕਿ ਜਾਂ ਫਿਰ ਇੱਕ ਸਾਰ ਇਹ ਸਾਰਾ ਪ੍ਰੋਸੈਸ ਕੀਤਾ ਜਾਂਦਾ ਹੈ ਇਹ ਅ ਦੇਖੋ ਜਦ ਵੀ ਪੇਸ਼ੈਂਟ ਆ ਜਾਂਦਾ ਹੈ ਇਨੀਸ਼ੀਅਲ ਅਸੈਸਮੈਂਟ ਤੋਂ ਬਾਅਦ ਜਿੱਦਾਂ ਹੀ ਉਹਨਾਂ ਦੇ ਸੀਟੀ ਸਕੈਨ ਹੋ ਗਏ ਹੋਣੇ ਬ੍ਰੇਨ ਦਾ ਟ੍ਰੀਟਮੈਂਟ ਔਰ ਸਪਾਈਨ ਦਾ ਟ੍ਰੀਟਮੈਂਟ ਉਹਨਾਂ ਨੇ ਨਾਲੋਂ ਨਾਲ ਹੀ ਸਟਾਰਟ ਕਰ ਦਿੱਤਾ ਹੋਣਾ ਬਟ ਇਹਦੇ ਵਿੱਚ ਜੋ ਹੁਣ ਜ਼ਰੂਰੀ ਗੱਲ ਹੈ ਕਿ ਹੋ ਸਕਦਾ ਹੈ ਕਿ ਇੰਜਰੀਜ਼ ਹੀ ਬਹੁਤ ਜ਼ਿਆਦਾ ਸਵੀਅਰ ਹੈ ਕਿਉਂਕਿ ਬ੍ਰੇਨ ਨੂੰ ਜੋ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ ਵੀ ਹਾਈਪੋਕਸਿਕ ਡੈਮੇਜ ਹੋਇਆ ਹੈ ਹਾਈਪੋਕਸਿਕ ਡੈਮੇਜ ਦਾ ਮਤਲਬ ਸਗਾ ਕਿ ਸ਼ਾਇਦ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚ ਪਾਈ ਹੈ ਉਹਦਾ ਮੇਨ ਕਾਰਨ ਜੋ ਅਸੀਂ ਸੋਚ ਰਹੇ ਕਿ ਕਿਉਂਕਿ ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਨੂੰ ਕਾਰਡਕ ਅਰੇਸਟ ਹੋਇਆ ਸੀ ਕਿ ਜੋ ਹਾਰਟ ਹੈ ਉਹ ਬ੍ਰੇਨ ਨੂੰ ਬਲੱਡ ਪੰਪ ਹੀ ਨਹੀਂ ਕਰ ਪਾਇਆ ਤਾਂ ਬ੍ਰੇਨ ਚ ਆਕਸੀਜਨ ਨਹੀਂ ਪਹੁੰਚੀ ਇਸ ਕਰਕੇ ਬ੍ਰੇਨ ਦੇ ਸੈੱਲ ਡੈੱਡ ਹੋ ਜਾਂਦੇ ਹਨ ਉਹਨਾਂ ਚ ਸੋਜਿਸ਼ ਪੈ ਜਾਂਦੀ ਹੈ ਦੂਸਰੀ ਗੱਲ ਜੋ ਮੇਨ ਉੱਠ ਕੇ ਆਈ ਹੈ ਗੱਲ ਉਹਨਾਂ ਦੀ ਸਰਵਾਈਕਲ ਸਪਾਈਨ ਮਤਲਬ ਧੌਣ ਦੇ ਮਣਕਿਆਂ ਚ ਵੀ ਬਹੁਤ ਸੇਵੀਅਰ ਇੰਜਰੀ ਹੈ ਹੁਣ ਇੱਥੋਂ ਇੰਜਰੀ ਹੋਣ ਕਰਕੇ ਵੀ ਇਹ ਸਭ ਚੀਜ਼ਾਂ ਜੋ ਹੈ ਹੋਰ ਵੱਧ ਜਾਂਦੀਆਂ ਹਨ ਜਿਵੇਂ ਵੈਕਿਲੇਟਰ ਦੇ ਉੱਪਰ ਲੱਗੇ ਨੇ ਰਾਜਵੀਰ ਜਵੰਦਾ ਜਿਵੇਂ 8 ਦਿਨ ਦਾ ਸਮਾਂ ਹੋ ਗਿਆ ਹਰ ਕੋ ਜਾਣਨਾ ਚਾਹੁੰਦਾ ਕਿ ਕਿੰਨਾ ਸਮਾਂ ਇਦਾਂ ਹੋਰ ਚੱਲੇਗਾ ਵੈਸੇ ਮੂਮਨ ਪੇਸ਼ੈਂਟ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਇਹਨੂੰ ਅ ਦੇਖਿਏ ਪੇਸ਼ੇਨ ਨੂੰ ਕਿਸੇ ਵੀ ਪੇਸ਼ੇਨ ਨੂੰ ਵੈਂਟੀਲੇਟਰ ਸਪੋਰਟ ਤੋਂ ਕਿੰਨਾ ਟਾਈਮ ਲੱਗੇਗਾ ਉਤਰ ਚ ਉਹ ਦੇਖਣ ਲਈ ਜੀ ਉਹਨਾਂ ਦੀ ਐਗਜ਼ੈਕਟ ਇੰਜਰੀਜ਼ ਦਾ ਪਤਾ ਹੋਣਾ ਜ਼ਰੂਰੀ ਹੈ ਜੋ ਨਿਊਜ਼ ਚੈਨਲ ਰਾਹੀਂ ਪਤਾ ਲੱਗ ਰਿਹਾ ਹੈ ਕਿ ਬ੍ਰੇਨ ਦੇ ਵਿੱਚ ਹਾਈਪੋਕਸਿਕ ਡੈਮੇਜ ਫਿਰ ਨਾਲ ਸਰਵਾਈਕਲ ਸਪਾਈਨ ਦੀ ਇੰਜਰੀ ਇਹੋ ਜਿਹੇ ਪੇਸ਼ੈਂਟਸ ਨੂੰ ਕਾਫੀ ਟਾਈਮ ਲੱਗ ਸਕਦਾ ਹੈ ਵੈਂਟੀਲੇਟਰ ਤੋਂ ਉਤਰਨੇ ਦੇ ਵਿੱਚ ਔਰ ਜੋ ਕੁਝ 1-2 ਦਿਨ ਪਹਿਲਾਂ ਗੱਲ ਇਹ ਵੀ ਆਈ ਹੈ ਕਿ ਸ਼ਾਇਦ ਉਹਨਾਂ ਦੀ ਦਿਲ ਦੀ ਧੜਕਣ ਵੀ ਕੁਝ ਕਟੀ ਹੈ ਅੱਛਾ ਤੇ ਦਿਲ ਦੀ ਧੜਕਣ ਕੱਟਣ ਦਾ ਮੇਨ ਕਾਰਨ ਜੀ ਵੀ ਉਹ ਹੁੰਦਾ ਸਰਵਾਈਕਲ ਸਪਾਇਨ ਇੰਜਰੀ ਹੁੰਦਾ ਜੋ ਸਾਡੀ ਗਰਦਨ ਹੈ ਇਹਦੇ ਵਿੱਚ ਸਾਡੇ 7 ਮਨਕੇ ਹੁੰਦੇ ਆ ਮੇਨ ਜੋ ਉੱਪਰਲੇ 2-3 ਮਨਕੇ ਉਹਨਾਂ ਦੀ ਇੰਜਰੀ ਜਿਆਦਾ ਸਿਵियर ਹੁੰਦੀ ਹੈ ਥੱਲੇ ਵਾਲੇ ਮਨਕਿਆਂ ਦੀ ਇੰਜਰੀ ਥੋੜੀ ਘੱਟ ਸਿਵियर ਹੁੰਦੀ ਹੈ ਤਾਂ ਹੋ ਸਕਦਾ ਹੈ ਕਿ ਉਹਨਾਂ ਦੇ ਉੱਪਰ ਵਾਲੇ ਮਨਕੇ ਦੀ ਇੰਜਰੀ ਹੋਈ ਹੋਵੇ ਜਿਹਦੇ ਕਰਕੇ ਇੰਜਰੀ ਬਹੁਤ ਜ਼ਿਆਦਾ ਹੈ ਉਸ ਕਰਕੇ ਉਹਨਾਂ ਦੀ ਦਿਲ ਦੀ ਧੜਕਣ ਵੀ ਕੱਟ ਰਹੀ ਹੈ ਇਹਨਾਂ ਕੇਸਾਂ ਦੇ ਵਿੱਚ ਦਵਾਈਆਂ ਦਾ ਸਪੋਰਟ ਤੇ ਵੈਂਟੀਲੇਟਰੀ ਸਪੋਰਟ ਪੇਸ਼ੈਂਟ ਨੂੰ ਲੋੜ ਪੈਂਦੀ ਹੈ ਡਾਕਟਰ ਸਾਹਿਬ ਕਿਸੇ ਪਿਕਚਰ ਜਰੀਏ ਅਸੀਂ ਥੋੜਾ ਜਿਹਾ ਸਮਝਾ ਸਕਦੇ ਹਾਂ ਕਿ ਕਿਵੇਂ ਇਹ ਰੀਡ ਦੀ ਹੱਡੀ ਦਿਮਾਗ ਦੇ ਨਾਲ ਕਨੈਕਟ ਹੁੰਦੀ ਹੈ ਜਦੋਂ ਇੰਜਰੀ ਹੁੰਦੀ ਹੈ ਤਾਂ ਕਿਵੇਂ ਇਹ ਦਿਮਾਗ ਦੇ ਉੱਪਰ ਅਫੈਕਟ ਪਾਉਂਦੀ ਹੈ ਜੇ ਥੋੜਾ ਜਿਹਾ ਆਸਾਨ ਜੀ ਭਾਸ਼ਾ 'ਚ ਆਪਾਂ ਸਮਝਾ ਸਕੀਏ ਦਰਸ਼ਕਾਂ ਨੂੰ ਕਿ ਕਿਵੇਂ ਇਹ ਸਾਰੀ ਚੀਜ਼ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਇਨਸੀਡੈਂਟ ਹੋ ਜਾਂਦੇ ਨੇ ਤਾਂ ਥੋੜਾ ਜਿਹਾ ਸਮਝਾਇਓ ਇਹਨੂੰ ਆ ਮੇਰੇ ਕੋਲ ਇੱਕ ਪਿਕਚਰ ਪਈ ਹੈ ਜਿਹਦੇ ਰਾਹੀਂ ਮੈਂ ਥੋੜਾ ਤੁਹਾਨੂੰ ਦਰਸ਼ਕਾਂ ਨੂੰ ਸਮਝਾਉਣਾ ਚਾਹੂੰਗਾ ਬੇਸਿਕਲੀ ਇਹ ਸਾਡਾ ਸਪਾਈਨ ਦਾ ਮਾਡਲ ਹੈ ਬੇਸਿਕਲੀ ਸਾਡੀ ਬ੍ਰੇਨ ਤੋਂ ਨਸਾਂ ਦਾ ਗੁੱਛਾ ਥੱਲੇ ਆਂਦਾ ਹੈ ਜੋ ਕਿ ਸਾਡੇ ਮਨਕਿਆਂ ਦੇ ਵਿੱਚੋਂ ਨਿਕਲਦਾ ਹੈ ਜੋ ਪੂਰੇ ਸਾਡੇ ਹੱਥ ਪੈਰਾਂ ਨੂੰ ਸਿਗਨਲ ਅੱਗੇ ਪ੍ਰੋਵਾਈਡ ਕਰਦਾ ਹੈ ਹੁਣ ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਦੇ ਆ ਜੋ ਪਿੰਕ ਰੰਗ ਦੇ ਬਣ ਕੇ ਦਿਖ ਰਹੇ ਜਿਨ੍ਹਾਂ ਨੂੰ ਆਪਾਂ ਸਰਵਾਈਕਲ ਸਪਾਇਨ ਕਹਿੰਦੇ ਆ ਅੱਥੇ ਇੰਜਰੀ ਹੋਈ ਹੈ ਤੇ ਦੂਸਰੇ ਜਿਹੜੇ ਆ ਬਲੂ ਬਣ ਕੇ ਦਿਖ ਰਹੇ ਇਹਨੂੰ ਆਪਾਂ ਡੋਰਸਲ ਸਪਾਇਨ ਕਹਿੰਦੇ ਆ ਅੱਥੇ ਇੰਜਰੀ ਹੋਈ ਹੈ ਹੁਣ ਇਹ ਇੰਜਰੀ ਬਹੁਤ ਜ਼ਿਆਦਾ ਹੋਣਾ ਅਗਰ ਕਿਸੇ ਦੇ ਧੌਣ ਦੇ ਮਣਕਿਆਂ ਚ ਬਹੁਤ ਜ਼ਿਆਦਾ ਸੱਟ ਲੱਗੀ ਹੈ ਉਸ ਕੇਸਸ ਚ ਉਹਨਾਂ ਦੇ ਜੋ ਹੱਥ ਪੈਰ ਚਾਰੇ ਆ ਉਹ ਬਿਲਕੁਲ ਕੰਮ ਕਰਨਾ ਬੰਦ ਕਰ ਸਕਦੇ ਆ ਉਹਨਾਂ ਦੇ ਦਿਲ ਦੀ ਧੜਕਣ ਘਟ ਸਕਦੀ ਹੈ ਸਾਹ ਲੈਣ ਚ ਪ੍ਰੋਬਲਮ ਆ ਸਕਦੀ ਹੈ ਜਿਹਦੇ ਕਰਕੇ ਕਿ ਵੈਂਟਿਲੇਟਰੀ ਸਪੋਰਟ ਦੀ ਲੋੜ ਪੈ ਜਾਂਦੀ ਹੈ ਠੀਕ ਹੈ ਜੇਕਰ ਡੋਰਸਲ ਇੰਜਰੀ ਹੋ ਜਾਂਦੀ ਹੈ ਪੇਸ਼ੈਂਟ ਨੂੰ ਤਾਂ ਇਹਦੇ ਵਿੱਚ ਮੈਨੂੰ ਲੱਗਦਾ ਕਿ ਐਮ ਆਰ ਆਈ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਹੋਣਗੀਆਂ ਜੀ ਜੀ ਬਿਲਕੁਲ ਐਮ ਆਰ ਆਈ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਇਹ ਇੰਜਰੀ ਕਿੰਨੀ ਹੈ ਅਗਰ ਇੰਜਰੀ ਥੋੜੀ ਜੀ ਹੈ ਕੱਲੀ ਸੋਜ ਹੀ ਆਈ ਹੈ ਉਸ ਕੇਸਸ ਵਿੱਚ ਮਹੀਨੇ ਕੁਝ ਹਫ਼ਤੇ ਜਾਂ ਕੁਝ ਵੀਕਸ ਲਾ ਕੇ ਹੌਲੀ ਹੌਲੀ ਰਿਕਵਰ ਕਰਦੇ ਆਂ ਠੀਕ ਹੈ ਜੀ ਅਗਰ ਇੰਜਰੀ ਪੂਰੀ ਕੰਪਲੀਟ ਹੋ ਗਈ ਹੈ ਕਿ ਸਪਾਈਨਲ ਕਾਰਡ ਬਿਲਕੁਲ ਡੈਮੇਜ ਹੋ ਗਈ ਹੈ ਉਸ ਕੇਸਿਸ ਤੇ ਕਈ ਵਾਰ ਹੈ ਇਰ ਰਿਵਰਸੀਬਲ ਡੈਮੇਜ ਹੈ ਜੋ ਕਿ ਨਹੀਂ ਠੀਕ ਹੋ ਪਾਂਦਾ ਇਹ ਵੀ ਗੱਲਾਂ ਡਾਕਟਰ ਸਾਹਿਬ ਸਾਹਮਣੇ ਹੁੰਦੀਆਂ ਕਿ ਕਈ ਵਾਰੀ ਪੇਸ਼ੈਂਟ ਨੂੰ ਕਿੰਨਾ ਸਮਾਂ ਹਸਪਤਾਲ ਦੇ ਵਿੱਚ ਰੱਖਣਾ ਪੈ ਜਾਂਦਾ ਹੈ ਕਈ ਵਾਰੀ ਜਲਦੀ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ ਕਈ ਕੇਸ ਇਹੋ ਜਿਹੇ ਵੀ ਸਾਹਮਣੇ ਹੁੰਦੇ ਨੇ ਕਹਿੰਦੇ ਨੇ ਕਿ ਸਾਲਾਂ ਤੱਕ ਹੀ ਵੈਂਟੀਲੇਟਰ ਦੀ ਸਪੋਰਟ ਚੱਲਣੀ ਪੈ ਸਕਦੀ ਹੈ ਇਹੋ ਜਿਹੇ ਵੀ ਕੇਸ ਹੁੰਦੇ ਨੇ ਦੇਖੋ ਜੀ ਇੰਨੀ ਸਾਰੀ ਇੰਜਰੀਜ਼ ਦੇ ਵਿੱਚ ਜੋ ਹੁਣ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਤਾਂ ਉਮੀ वेंटिलेटर दी لمبے ਸਮੇਂ ਤੱਕ ਜ਼ਰੂਰਤ ਪਵੇਗੀ। ਔਰ ਇੱਕ ਨੀਂਦੇਰ ਤੱਕ ਚਲਨੀ ਹੈ ਉਹ ਥੋੜਾ ਕਹਿਣਾ ਇਸ ਸਮੇਂ ਤੱਕ ਮੁਸ਼ਕਿਲ ਹੈ। ਪਰ ਜਿੱਦਾਂ ਕੁਝ ਕੇਸੇਜ਼ ਹੋਏ ਜਿੱਦਾਂ ਕੁਝ ਇੱਕ ਸਾਊਦੀ ਅਰੇਬੀਆ ਦੇ ਪ੍ਰਿੰਸ ਦਾ ਕੁਝ ਕੇਸ ਸੀਗਾ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਕਾਫੀ ਸਾਲਾਂ ਆਈ ਥਿੰਕ ਮੇਰੇ ਕੋਲ 15 ਤੋਂ 20 ਸਾਲ ਤੱਕ ਵੈਂਟੀਲੇਟਰੀ ਸਪੋਰਟ ਤੇ ਉਹ ਰਹੇ ਹਨ ਕੋਮਾ ਦੇ ਵਿੱਚ। ਅੱਧਾ ਦੇ ਵੀ ਕੁਝ ਕੇਸੇਜ਼ ਹੋਏ ਹਨ। ਇੰਨਾ ਲੰਬਾ ਸਮਾਂ ਚਲਾ ਜਾਣਾ ਹੈ। ਜੀ ਜੀ ਬਿਲਕੁਲ। ਇਹ ਜਦੋਂ ਡਾਕਟਰ ਸਾਹਿਬ ਜਿਵੇਂ ਹਾਈਪੋਕਸਿਕ ਤੇ ਇੰਨਾ ਦਾ ਜ਼ਿਕਰ ਹੁੰਦਾ ਹਨਾ ਇਹ ਜਰੀ ਇਹਨਾਂ ਨੂੰ ਹੋਈ ਹੈ। ਇਦੇ ਵਿੱਚ ਫਿਰ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੱਥ ਪੈਰ ਜਾਂ ਕੋਈ ਮੂਵਮੈਂਟ ਇਦਾਂ ਦੀ ਕੋਈ ਨਹੀਂ ਹੁੰਦੀ ਬੋਡੀ ਦੇ ਵਿੱਚ ਦੇਖੋ ਜੀ ਬ੍ਰੇਨ ਜੋ ਹੈ ਉਹ ਇੰਪੋਰਟੈਂਟ ਪਾਰਟ ਹੈ ਬਹੁਤ ਹੀ ਇੰਪੋਰਟੈਂਟ ਪਾਰਟ ਹੈ ਬੋਡੀ ਦਾ ਸਾਡੀ ਅਸੀਂ ਕੁਝ ਵੀ ਕੰਮ ਕਰ ਰਹੇ ਹੱਥ ਪੈਰ ਹਿਲਾ ਰਹੇ ਹਾਂ ਸਭ ਕੁਝ ਕਰ ਰਹੇ ਹਾਂ ਉਹਦਾ ਸਿਗਨਲ ਜੋ ਹੈ ਉਹ ਸਾਡੇ ਬ੍ਰੇਨ ਤੋਂ ਹੀ ਆ ਰਿਹਾ ਹੁਣ ਜੇ ਬ੍ਰੇਨ ਨੂੰ ਆਕਸੀਜਨ ਨਹੀਂ ਮਿਲਿਆ ਬਲੱਡ ਨਹੀਂ ਮਿਲਿਆ ਨਾਰਮਲੀ ਮੈਂ ਸ਼ਾਇਦ ਪਿਛਲੀ ਵਾਰ ਵੀ ਦੱਸਿਆ ਸਕਾ ਕਿ 15 ਸਕਿੰਟ ਤੱਕ ਅਗਰ ਨਾ ਮਿਲੇ ਤਾਂ ਪੇਸ਼ੈਂਟ बेहोश ਹੋ ਜਾਂਦਾ ਹੈ ਔਰ ਅਗਰ ਇਹ ਸਮਾਂ 4 ਤੋਂ 5 ਮਿੰਟ ਤੋਂ ਵੱਧ ਜਾਵੇ ਤਾਂ ਇਰਰੀਵਰਸੀਬਲ ਡੈਮੇजेस ਹੋ ਸਕਦੇ ਹਨ ਤਾਂ ਜਿਓ ਇਰਰੀਵਰਸੀਬਲ ਡੈਮੇਜ ਹੋ ਜਾਂਦਾ ਤਾਂ ਬ੍ਰੇਨ ਦੇ ਕਾਫੀ ਏਰੀਆਜ਼ ਡੈੱਡ ਹੋ ਜਾਂਦੇ ਹਨ ਤੇ ਉਹ ਜਿਸ ਜਿਸ ਪਾਰਟ ਨੂੰ ਕੰਟਰੋਲ ਕਰਦੇ ਉਹਨਾਂ ਸਭ ਦੀ ਮੂਵਮੈਂਟ ਦੀ ਦਿੱਕਤ ਆਉਂਦੀ ਹੈ ਇਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਸਾਹਿਬ ਜਿਹੜੇ ਉੱਥੇ ਹੁਣ ਡਾਕਟਰ ਟਰੀਟਮੈਂਟ ਕਰ ਰਹੇ ਨੇ ਕੀ ਹੁੰਦਾ ਕੀ ਚੱਲਦਾ ਜੀ ਉੱਥੇ ਫਿਰ ਵਾਚ ਕੀਤਾ ਜਾਂਦਾ ਪੇਸ਼ੈਂਟ ਨੂੰ ਅਬਜ਼ਰਵ ਕੀਤਾ ਜਾਂਦਾ ਦੇਖਿਆ ਜਾਂਦਾ ਕਿ ਕੀ ਮੂਵਮੈਂਟ ਹੋ ਰਹੀ ਹੈ ਕਿਵੇਂ ਦਾ ਟ੍ਰੀਟਮੈਂਟ ਅੰਦਰ ਚੱਲਦਾ ਹੈ ਆ ਦੇਖੋ ਇਹ ਜੀ ਤਾਂ ਉਹਨਾਂ ਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਤਾਂ ਉਹ ਆਈਸੀਯੂ ਦੇ ਵਿੱਚ ਹੈ ਤਾਂ ਬੇਸਿਕਲੀ ਇਸ ਟਾਈਮ ਉਹਨੂੰ ਇੱਕ ਕ੍ਰਿਟੀਕਲ ਕੇਅਰ ਟੀਮ ਹੋਏਗੀ ਔਰ ਇੱਕ ਨਿਊਰੋਸਾਇੰਸਸ ਦੀ ਟੀਮ ਹੋਏਗੀ ਜੋ ਕਿ 40s ਹਸਪੀਟਲ ਦੀ ਬੜੀ ਅੱਛੀ ਟੀਮ ਹੈ ਉਹ ਮਿਲ ਕੇ ਉਹਨਾਂ ਦਾ ਇਲਾਜ ਕਰ ਰਹੇ ਹੋਣ ਨੇ ਬੇਸਿਕਲੀ ਇਹਦੇ ਵਿੱਚ ਕੀ ਹੁੰਦਾ ਕਿ ਪੇਸ਼ੇ ਨੂੰ ਲਗਾਤਾਰ ਮੋਨਿਟਰ ਕੀਤਾ ਜਾਂਦਾ ਹੈ ਉਹਨਾਂ ਦੇ ਹਾਰਟ ਰੇਟ ਤੇ ਬਰੀਥਿੰਗ ਰੇਟ ਤੇ ਉਹ ਸਭ ਮੋਨਿਟਰਸ ਲੱਗੇ ਹੁੰਦੇ ਜਿਨ੍ਹਾਂ ਦੇ ਉੱਪਰ ক্লোਜ਼ ਵਾਚ ਰੱਖੀ ਜਾਂਦੀ ਹੈ ਕਿ ਉਹਨਾਂ ਵਿੱਚ ਕੁਝ ਦਿੱਕਤ ਨਾ ਆਵੇ ਬਾਕੀ ਜੋ ਵੀ ਦਵਾਈਆਂ ਦੀ ਜ਼ਰੂਰਤ ਹੈ ਜਿੱਦਾਂ ਜੋ ਬ੍ਰੇਨ ਇੰਜਰੀ ਦਵਾਈਆਂ ਸਪ ਜੀ ਜਿਵੇਂ ਕਈ ਜਿਹੜੀ ਕੇਸ ਇਹੋ ਜੇ ਸਾਹਮਣੇ ਆ ਜਾਂਦੇ ਨੇ ਕਿ ਕਹਿੰਦੇ ਨੇ ਕਿ ਇੰਡੀਆ ਦੇ ਵਿੱਚ ਇਹਦਾ ਇਲਾਜ ਨਹੀਂ ਉਹਨੂੰ ਫਲਾਣੇ ਨੂੰ ਅਮਰੀਕਾ ਲੈ ਕੇ ਇਹੋ ਜੇ ਕੇਸ ਵੀ ਹੁੰਦੇ ਨੇ ਜਿਵੇਂ ਹਾਈਪੋਕਸਿਕ ਇੰਜਰੀ ਹੋਈ ਹੈ ਇਹਦਾ ਇੰਡੀਆ ਦੇ ਵਿੱਚ ਹੈ ਬੈਸਟ ਤੋਂ ਬੈਸਟ ਜੀ ਨਹੀਂ ਬਿਲਕੁਲ ਐਦਾਂ ਦੀ ਕੋਈ ਗੱਲ ਨਹੀਂ ਇੰਡੀਆ ਦੇ ਵਿੱਚ ਬੈਸਟ ਇਲਾਜ ਅਵੇਲੇਬਲ ਹੈ ਡਾਕਟਰਸ ਬਹੁਤ ਅੱਛੇ ਹੈ ਤੇ 40s ਹਸਪੀਟਲ ਇੱਕ ਅੱਛੀ ਟੀਮ ਹੈ ਪਰ ਮੈਂ ਐਦਾਂ ਨਹੀਂ ਕੁਝ ਕਹਿ ਸਕਦਾ ਕਿ ਕੋਈ ਐਦਾਂ ਦੀ ਜ਼ਰੂਰਤ ਹੋਗੀ ਕਿ ਉਹਨੂੰ ਕਿਤੇ ਹੋਰ ਟਰਾਂਸਫਰ ਕਰਕੇ ਬੈਟਰ ਹੋਏਗਾ ਟੀਮ ਇਜ਼ ਵੈਰੀ ਗੁੱਡ ਔਰ ਉਹ ਆਪਣਾ ਬੈਸਟ ਕਰ ਰਹੇ ਹੋਣੇ ਇਸੋ ਬੜੇ سارے ਇਨਸੀਡੈਂਟ ਹੋ ਵੀ ਜਾਂਦੇ ਨੇ ਮੈਂ ਤੁਹਾਨੂੰ ਕਿ ਥੋੜਾ ਜਿਹਾ ਤੁਸੀਂ ਜੇ ਦੱਸੋ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਬਹੁਤ ਸਾਰੀਆਂ ਲਾਪਰਵਾਹੀਆਂ ਕਈ ਵਾਰੀ ਹੋ ਵੀ ਜਾਂਦੀਆਂ ਨੇ ਪਰ ਅੱਗੇ ਤੋਂ ਜਿਹੜੀਆਂ ਉਹ ਧਿਆਨ ਰੱਖਿਆ ਜਾਣਾ ਚਾਹੀਦਾ ਕਿ ਜੇਕਰ ਕਿਸੇ ਦਾ ਐਕਸੀਡੈਂਟ ਹੋਇਆ ਤਾਂ ਪੇਸ਼ੈਂਟ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਹਸਪੀਟਲ ਲੈ ਕੇ ਜਾਣਾ ਚਾਹੀਦਾ ਹਾਂ ਹਾਂਜੀ ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਦੇਖੋ ਕਦੀ ਵੀ ਅਗਰ ਕੋਈ ਕੋਈ ਰਾਹ ਗੀਰ ਹੈ ਔਰ ਉਹ ਕਿਸੇ ਨੂੰ ਦੇਖਦਾ ਕੁਝ ਐਕਸੀਡੈਂਟ ਹੋਇਆ ਪਿਆ ਹੈ ਬੇਹੋਸ਼ ਹੋਇਆ ਹੈ ਤਾਂ ਜੋ ਥੋੜੀ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਦੀ ਗਰਦਨ ਨੂੰ ਘੱਟ ਤੋਂ ਘੱਟ ਹਿਲਾਇਆ ਜਾਵੇ ਗਰਦਨ ਦੀ ਮੂਵਮੈਂਟ ਘੱਟ ਤੋਂ ਘੱਟ ਕੀਤੀ ਜਾਵੇ ਚੰਗੀ ਤਰ੍ਹਾਂ ਉਹਨਾਂ ਨੂੰ ਕਿਸੇ ਕੱਪੜੇ ਵਿੱਚ ਪਾ ਕੇ ਗੱਡੀ ਦੇ ਵਿੱਚ ਰੱਖਿਆ ਜਾਵੇ ਠੀਕ ਹੈ ਔਰ ਫਿਰ ਨੀਅਰ ਜੋ ਵੀ ਨੀਅਰਸਟ ਹਸਪੀਟਲ ਹੈ ਉੱਥੇ ਟਰਾਂਸਫਰ ਕੀਤਾ ਜਾਵੇ ਬਾਡੀ ਦੀ ਮੂਵਮੈਂਟ ਘੱਟ ਤੋਂ ਘੱਟ ਕਰਨੀ ਹੈ ਠੀਕ ਹੈ ਜੀ ਔਰ ਅਗਰ ਕੁਝ ਉਹਨਾਂ ਨੂੰ ਦੌਰਾ ਵਗੈਰਾ ਪੈਂਦਾ ਕੁਝ ਅੱਦਾ ਹੁੰਦਾ ਪੇਸ਼ੈਂਟ ਨੂੰ ਇੱਕ ਸਾਈਡ ਤੇ ਕਰ ਦਿਓ ਠੀਕ ਹੈ ਜੀ ਤੇ ਇਹ ਸਭ ਚੀਜ਼ਾਂ ਮੈਨ ਇੱਕ ਜੋ ਇੱਕ ਨਾਰਮਲ ਆਦਮੀ ਉਹ ਕਰ ਸਕਦਾ ਹੈ ਆਮ ਤੌਰ ਤੇ ਜਦੋਂ ਕੋਈ ਐਕਸੀਡੈਂਟ ਹੁੰਦਾ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਦੋ ਜਣੇ ਬਾਹਾਂ ਤੋਂ ਦੋ ਜਣੇ ਪੈਰਾਂ ਤੋਂ ਫੜ ਕੇ ਤਾਂ ਬੰਦੇ ਨੂੰ ਗੱਡੀ ਚ ਪਾ ਦਿੰਦੇ ਉਹ ਗਲਤ ਹੈ ਆ ਐਕਚੁਅਲੀ ਉਹ ਸਹੀ ਤਰੀਕਾ ਨਹੀਂ ਹੈ ਐਕਚੁਅਲੀ ਤਾਂ ਪੇਸ਼ੈਂਟ ਲਈ ਇੱਕ ਪ੍ਰੋਪਰ ਸਟਰਕਚਰ ਹੁੰਦਾ ਜਿਹਦੇ ਉੱਪਰ ਪੇਸ਼ੈਂਟ ਲਟਾਇਆ ਜਾਵੇ ਤਾਂ ਕਿ ਉਹਦੀ ਬਾਡੀ ਦੀ ਮੂਵਮੈਂਟ ਘੱਟ ਹੋਣ ਇਹ ਕਿਉਂ ਕਰਨਾ ਜ਼ਰੂਰੀ ਹੈ ਕਿ ਮੰਨ ਲਓ ਉਹਨਾਂ ਕਿਤੇ ਵੀ ਸਰੀਰ 'ਚ ਸੱਟ ਲੱਗੀ ਹੈ ਚਾਹੇ ਉਹ ਮਣਕਿਆਂ ਦੀ ਸੱਟ ਹੈ ਚਾਹੇ ਉਹ ਹੱਡੀ ਕੋਈ ਟੁੱਟੀ ਹੈ ਉਹ ਜਿੰਨੀ ਮੂਵਮੈਂਟ ਹੋਏਗੀ ਉਹਨਾਂ ਡੈਮੇਜ ਹੋਰ ਕਰੇਗੀ ਤਾਂ ਇਸ ਕਰਕੇ ਪੇਸ਼ੈਂਟ ਨੂੰ ਘੱਟ ਤੋਂ ਘੱਟ ਮੂਵਮੈਂਟ ਕਰਕੇ ਹਸਪੀਟਲ ਟਰਾਂਸਫਰ ਕਰਨਾ ਤਾਂ ਕਿ ਉਹਨਾਂ ਦੀ ਜੋ-ਜੋ ਇੰਜਰੀਜ਼ ਹਨ ਉੱਥੇ ਜਾ ਕੇ ਪਤਾ ਲੱਗਣਾ ਉਹਨਾਂ ਦਾ ਟ੍ਰੀਟਮੈਂਟ ਸਟਾਰਟ ਹੋਵੇ ਡਾਕਟਰ ਸਾਹਿਬ ਜ ਡਾਕਟਰ ਕਿੱਥੋਂ ਤੱਕ ਜਾਂਦੇ ਨੇ ਫਿਰ ਕਿੱਥੋਂ ਤੱਕ ਉਮੀਦ ਹੁੰਦੀ ਹੈ ਕਿ ਬੰਦਾ ਸਰਵਾਈਵ ਜਿਹੜਾ ਉਹ ਕਰ ਸਕਦਾ ਹੈ ਕਦੋਂ ਤੱਕ ਦੇਖਿਆ ਜਾਂਦਾ ਡਾਕਟਰਾਂ ਦੇ ਵੱਲੋਂ ਜਾਂ ਕਿਹੜੀਆਂ ਚੀਜ਼ਾਂ ਦਾ ਇਹ ਧਿਆਨ ਰੱਖਦੇ ਨੇ ਫਿਰ ਅੱਗੇ ਆਹ ਦੇਖੋ ਐਜ਼ ਅ ਡਾਕਟਰ ਹਰ ਕੋਈ ਡਾਕਟਰ ਇਹੀ ਚਾਹੁੰਦਾ ਹੈ ਕਿ ਉਹ ਤਾਂ ਆਖਰੀ ਸਾਹ ਤੱਕ ਆਪਣੇ ਪੇਸ਼ੈਂਟ ਲਈ ਲੜੇਗਾ ਔਰ ਕੋਸ਼ਿਸ਼ ਕਰੇਗਾ ਆਹ ਬਾਕੀ ਜਿੱਦਾਂ ਉਹਨਾਂ ਦੀ ਕੰਡੀਸ਼ਨ ਅਜੇ ਕ੍ਰਿਟੀਕਲ ਹੈ ਉਹ ਪੂਰੀ ਕੋਸ਼ਿਸ਼ ਕਰ ਰਹੇ ਆ ਜੀ ਔਰ ਮੇਰੇ ਖਿਆਲੋਂ ਮੈਕਸਿਮਮ ਕੋਸ਼ਿਸ਼ ਹੋਰ ਕਰਨਗੇ ਜਦ ਤੱਕ ਉਹ ਕਰ ਸਕਦੇ ਆ ਠੀਕ ਹੈ ਡਾਕਟਰ ਸਾਹਿਬ ਧੰਨਵਾਦ ਤੁਸੀਂ ਗਲਤ ਕੀਤੀ ਤਾਂ ਇਹ ਡਾਕਟਰ ਨਰਿੰਦਰ ਸਿੰਘ ਪੱਟੀ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਬੜੇ ਆਸਾਨ ਜਿਹੇ ਤਰੀਕੇ ਦੇ ਨਾਲ ਦੱਸਿਆ ਗਿਆ ਕਿਉਂਕਿ ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਹੈ ਕਿ ਰਾਜਵੀਰ ਜਵੰਦਾ ਹੁਣੇ ਕਦੋਂ ਤੱਕ ਠੀਕ ਹੋਣਗੇ ਕਦੋਂ ਤੱਕ ਹੋਸ਼ ਦੇ ਵਿੱਚ ਆਉਣਗੇ ਕਿਉਂਕਿ 8 ਦਿਨ ਦਾ ਸਮਾਂ ਹੋ ਗਿਆ ਹੈ ਅਜੇ ਵੀ ਵੈਂਟੀਲੇਟਰ ਸਪੋਰਟ ਤੇ ਹੈਗੇ ਨੇ ਪਰ ਜਿਸ ਤਰੀਕੇ ਦੀ ਇੰਜਰੀ ਉਹਨਾਂ ਦੇ ਸਾਹਮਣੇ ਆ ਰਹੀ ਹੈ ਤਾਂ ਉਸ ਹਾਲਾਤ ਦੇ ਵਿੱਚ ਲੱਗ ਰਿਹਾ ਕਿ ਅਜੇ ਲੰਬਾ ਸਮਾਂ ਜਿਹੜਾ ਵੈਂਟੀਲੇਟਰ ਸਪੋਰਟ ਤੇ ਰਾਜਵੀਰ ਜਵੰਦਾ ਨੂੰ ਹੁਣਾਂ ਨੂੰ ਰਹਿਣਾ ਪੈ ਸਕਦਾ ਹੈ ਤੇ ਇਧਰ ਹੋ #ਪੰਜਾਬ